ਆਪਾਂ ਸਾਰੇ ਨਾਲ ਉੱਠੀਏ। ਹਾਂ, ਡੈਡ ਬੋਡੀ ਅੱਗੇ ਮੰਗਾਓ।
ਦੇਖ ਸਕਦੇ ਹੋ ਜੀ, ਜੋ ਕੱਲ ਨੌਜਵਾਨ ਦੀ ਡੈਥ ਹੋਈ ਸੀ ਸ਼ਹੀਦ, ਇੱਥੇ ਡੈੱਡ ਬੋਡੀ ਖਨੌਰੀ ਬਾਰਡਰ ਦੇ ਉੱਤੇ ਕਹਿ ਦਈਏ ਡੈੱਡ ਬੋਡੀ ਪਹੁੰਚ ਚੁੱਕੀ ਹੈਗੀ। ਸਾਹਮਣੇ ਐਂਬੂਲੈਂਸ ਚ ਆ ਰਹੀ ਹੈ ਡੈੱਡ ਬੋਡੀ, ਦੇਖ ਸਕਦੇ ਹੋ, ਦੇਖ ਸਕਦੇ ਹੋ ਐਂਬੂਲੈਂਸ ਦੇ ਵਿੱਚ ਡੈੱਡ ਬੋਡੀ ਆ ਰਹੀ ਹੈਗੀ। ਦੇਖ ਸਕਦੇ ਹੋ, ਦੇਖ ਸਕਦੇ ਹੋ ਜੀ ਤਸਵੀਰਾਂ, ਦੇਖ ਸਕਦੇ ਹੋ ਤਸਵੀਰਾਂ ਡੈੱਡ ਬੋਡੀ ਲੈ ਕੇ ਕਹਿ ਦਈਏ ਵੀ ਸੰਗਤਾਂ ਦੇ ਵਿੱਚ ਪੂਰਾ ਰੋਹ ਹੈ, ਸੰਗਤਾਂ ਦੇ ਵਿੱਚ ਬਹੁਤ ਜ਼ਿਆਦਾ ਗੁੱਸਾ ਹੈ ਜੇ ਕਹਿ ਦਈਏ।
ਆ ਮਾੜੀ ਅੱਗੇ ਕਰ ਲੋ ਗੱਡੀ। ਮੈਂ ਹੋ ਗਿਆ, ਤੂੰ ਉਧਰੋਂ ਉਧਰੋਂ।
ਇਹ ਸਾਡੇ ਜਿਹੜੇ ਖਨੌਰੀ ਬਾਰਡਰ ਤੋਂ ਸਰਦਾਰ ਮਨਜੀਤ ਸਿੰਘ ਆ, ਪਿੰਡ ਕੰਥਲਾ, ਪਿੰਡ ਕੰਥਲਾ ਤੋਂ ਉਹ ਸਾਰੇ ਹੀ ਸਾਥੀਆਂ ਨੂੰ ਬੇਨਤੀ ਆ ਵੀ ਆਪਾਂ ਆਪਣੇ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣੀ ਆ ਭਾਈ। ਤੇ ਜਿਹੜੇ ਸਾਥੀ ਆ ਉਹ ਬੈਠ ਜਾਣ, ਤੇ ਜਿਹੜੇ ਆਪਣੇ ਸ਼ਹੀਦ ਆ ਉਹਨਾਂ ਨੂੰ ਆਪਾਂ ਸ਼ਰਧਾਂਜਲੀ ਦੇਣੀ ਆ। ਸੋ ਇਸ ਕਰਕੇ ਬੇਨਤੀ ਆ, ਹਾਂ ਆਪਾਂ ਵਾਰੋ ਵਾਰੀ ਜਿਹੜਾ ਵਾ ਉਹ ਦਰਸ਼ਨ ਕਰ ਲਾਂਗੇ, ਪਰ ਆਪਾਂ।
ਦੇਖ ਸਕਦੇ ਹੋ ਜੀ ਸੰਗਤਾਂ ਦੇ ਵਿੱਚ, ਕਿਸਾਨਾਂ ਦੇ ਵਿੱਚ, ਨੌਜਵਾਨਾਂ ਦੇ ਵਿੱਚ ਜੇ ਕਹਿ ਦਈਏ ਬਹੁਤ ਜ਼ਿਆਦਾ ਗੁੱਸਾ ਹੈਗਾ ਦਿੱਲੀ ਸਰਕਾਰ ਪ੍ਰਤੀ, ਜੋ ਕੱਲ ਅੰਨ੍ਹੇਵਾਹ ਗੋਲੀਆਂ ਚਲਾ ਕੇ ਸਾਡੇ ਨੌਜਵਾਨ ਕਿਸਾਨ ਜੇ ਕਹਿ ਦਈਏ ਸ਼ਹੀਦ ਕਰੇ ਨੇ।
ਮਨਜੀਤ ਸਿੰਘ ਵੀਰ ਨੂੰ ਸ਼ਰਧਾ ਦੇ ਫੁੱਲ ਭੇਟ ਕਰਨੇ ਨੇ। ਸਾਰਿਆਂ ਨੂੰ ਬੇਨਤੀ ਹੈ ਕਿ ਥੋੜਾ ਥੋੜਾ ਪਿੱਛੇ ਹੋ ਜਾਓ। ਸਾਰਿਆਂ ਸਾਰਿਆਂ ਨੂੰ ਥੋੜਾ ਥੋੜਾ ਪਿੱਛੇ ਹੋ। ਸਾਰਿਆਂ ਨੂੰ ਬੇਨਤੀ ਹੈ ਕਿ ਜਿੰਨੇ ਵੀ ਸਾਡੇ ਇਸ ਵੀਰ ਦੇ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਸ਼ਾਮਲ ਹੋਏ, ਸਾਰਿਆਂ ਨੂੰ ਬੇਨਤੀ ਹੈ ਕਿ ਸਿਰਫ ਥੋੜਾ ਥੋੜਾ ਪਿੱਛੇ ਹੋ।
ਦਾ ਇੱਕ ਵਰਕਰ ਨਿਮਾਣਾ, ਮੈਂ ਆਪਣੇ ਵੱਲੋਂ ਸਰਦਾਰ ਮਨਜੀਤ ਸਿੰਘ ਜੀ, ਤੰਗਥਲਾ ਪਿੰਡ, ਜ਼ਿਲ੍ਹਾ ਪਟਿਆਲਾ, ਜੋ ਸ਼ਹਾਦਤ ਦਾ ਜਾਮ ਪੀ ਗਏ ਨੇ ਇਸ ਅਣਖ ਗੈਰਤ ਦੀ ਜੰਗ ਦੇ ਵਿੱਚ, ਵੀਰੋ, ਅਮਰ ਹੋ ਗਿਆ ਨਾਮਾ ਉਹਨਾਂ ਦਾ। ਉਹ ਅੱਜ ਉਹਨਾਂ ਦਾ ਸ਼ਹੀਦੀ ਸਰੂਪ ਇੱਥੇ ਖਨੌਰੀ ਬਾਰਡਰ ਤੇ ਯੋਧਿਆਂ ਦੇ ਵਾਸਤੇ ਦਰਸ਼ਨ ਕਰਨ ਵਾਸਤੇ ਇੱਥੇ ਲਿਆਂਦਾ ਗਿਆ ਹੈ। ਸੋ ਮੈਂ ਆਪਣੇ ਵੱਲੋਂ ਸ਼ਰਧਾ ਦੇ ਫੁੱਲ ਭੇਟ ਕਰਦਾ ਹਾਂ ਸਰਦਾਰ ਮਨਜੀਤ ਸਿੰਘ ਜੀ, ਪਿੰਡ ਕੰਗਥਲਾ, ਜ਼ਿਲ੍ਹਾ ਪਟਿਆਲਾ, ਜਿਨ੍ਹਾਂ ਨੇ ਹੱਕ ਸੱਚ ਦੀ ਇਸ ਲੜਾਈ ਵਿੱਚ ਆਪਣੀ ਜਾਨ ਦਾ ਬਲੀਦਾਨ ਦੇ ਦਿੱਤਾ ਹੈ।
ਖੜ ਜਾਓ ਦੋ ਮਿੰਟ।
ਸੋ ਵੀਰੋ, ਇਹਨਾਂ ਸ਼ਹੀਦਾਂ ਦੀ ਸੋਚ ਨੂੰ ਸਦਾ ਆਪਣੇ ਪੁਰਾਤਨ ਸ਼ਹੀਦਾਂ ਨੂੰ ਯਾਦ ਕਰਦੇ ਹਾਂ, ਉਵੇਂ ਹੀ ਅੱਜ ਇਹ ਸ਼ਹਾਦਤ ਬੜੀ ਵਡਮੁੱਲੀ ਸ਼ਹਾਦਤ ਹੈ। ਵੀਰੋ, ਇਹ ਸ਼ਹੀਦੀਆਂ ਅਜਾਈ ਨਹੀਂ ਜਾਣਗੀਆਂ। ਕੱਲ ਵੀ ਇੱਕ ਨੌਜਵਾਨ ਸਾਡੇ ਬਾਰਡਰ ਦੇ ਉੱਤੇ ਇੱਥੇ ਸ਼ਹੀਦ ਹੋ ਗਿਆ, ਹਾਕਮ ਨੇ ਗੋਲੀ ਮਾਰ ਕੇ ਸ਼ਹੀਦ ਕਰ ਦਿੱਤਾ, Shubh Karan singh. ਉਸ ਨੂੰ ਵੀ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਸੀ ਪਿੰਡ ਕੰਗਥਲਾ, ਉਹਨਾਂ ਨੂੰ ਵੀ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਆਓ ਦੋ ਤਿੰਨ ਸ਼ਹੀਦਾਂ ਦੇ ਨਾਂ ਦੇ ਜੈਕਾਰ ਨਾਰੇ ਲਾ ਕੇ ਆਪਾਂ ਫਿਰ ਸਰਦਾਰ ਕਰਮਜੀਤ ਸਿੰਘ ਜੀ, ਜ਼ਿਲ੍ਹਾ ਪ੍ਰਧਾਨ ਅੰਮ੍ਰਿਤਸਰ, ਉਹ ਫਿਰ ਸੰਗਤਾਂ ਨਾਲ ਸ਼ਰਧਾ ਦੇ ਫੁੱਲ ਭੇਟ ਕਰਨਗੇ। ਸ਼ਹੀਦੋ ਤੁਹਾਡੀ ਸੋਚ ਤੇ, ਸ਼ਹੀਦੋ ਤੁਹਾਡੀ ਸੋਚ ਤੇ ਸਰਦਾਰ ਮਨਜੀਤ ਸਿੰਘ ਅਮਰ ਰਹੇ, ਅਮਰ ਰਹੇ, ਸ਼ਹੀਦ ਮਨਜੀਤ ਸਿੰਘ ਜੀ ਅਮਰ ਰਹੇ। ਸ਼ਹੀਦੋ ਤੁਹਾਡੀ ਸੋਚ ਤੇ।
ਪਿੰਡ ਅੰਨੇ ਦੇ ਰਹਿਣ ਵਾਲਾ, ਉਹ ਇੱਥੋਂ ਅੱਠ ਕਿਲੋਮੀਟਰ ਦੂਰ ਪਿੰਡ ਆ। ਸਰਦਾਰ ਬਿੱਕਰ ਸਿੰਘ, ਉਹਦੀ ਲੱਤ ਟੁੱਟੀ, ਉਹਦੀ ਲੱਤ ਟੁੱਟ ਗਈ ਸੀ ਅਤੇ ਉਹ ਲੱਤ ਟੁੱਟਣ ਤੋਂ ਬਾਅਦ ਉਹਨੂੰ ਪਟਿਆਲੇ ਦਾਖਲ ਕਰਾਇਆ। ਉਹ ਵੀ ਉਹ ਅੱਡੀਆਂ ਬਣਾ ਕੇ ਦੁਨੀਆ ਦੇ ਤੇ ਪਿੰਡ ਪਹੁੰਚ।
ਰਾਮ ਨਾਲ ਰਾਮ।
ਅੱਜ ਇਹ ਵੀ ਆ ਗਏ, ਕੱਲ ਇਹ ਆ ਗਏ।
ਪਾਸੇ ਹੋ ਜਾ, ਪਾਸੇ।